ਜੀ, ਮੈਂ ਰਿਪੋਰਟਰ ਅਨੁਰੀਤ ਤੁਹਾਡਾ ਸਾਡੇ ਚੈਨਲ ਟੂਡੇ ਨਿਊਜ਼ ਤੇ ਸਵਾਗਤ ਕਰਦੀ ਹਾਂ। ਸਭ ਤੋਂ ਪਹਿਲਾਂ ਮੇਰੇ ਤੇ ਮੇਰੀ ਟੀਮ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਜਿਵੇਂ ਤੁਹਾਨੂੰ ਪਤਾ ਹੈ, ਕੱਲ੍ਹ ਨੂੰ ਸਾਡਾ ਆਜ਼ਾਦੀ ਦਿਹਾੜਾ ਹੈ, ਜਿਸ ਨੂੰ ਲੈ ਕੇ ਅੱਜ ਪੂਰੇ ਦੇਸ਼ ਵਿੱਚ ਧੂਮਧਾਮ ਨਾਲ ਤਿਆਰੀਆਂ ਚੱਲ ਰਹੀਆਂ ਹਨ। ਪਰ ਕੀ ਸਾਡੇ ਦੇਸ਼ ਦੇ ਨਾਗਰਿਕ, ਬੱਚੇ, ਵੱਡੇ, ਬਜ਼ੁਰਗ ਇਹ ਜਾਣਦੇ ਹਨ ਕਿ ਸਾਨੂੰ ਆਜ਼ਾਦੀ ਕਿਵੇਂ ਮਿਲੀ, ਸਾਨੂੰ ਆਜ਼ਾਦੀ ਕਦੋਂ ਮਿਲੀ, ਇਹ ਇੱਕ ਤਿਉਹਾਰ ਦੀ ਤਰ੍ਹਾਂ ਕਿਉਂ ਮਨਾਈ ਜਾਂਦੀ ਹੈ ਅਤੇ ਕਿੰਨੇ ਦੁੱਖ ਤਸੀਹੇ ਸਾਡੇ ਭਾਰਤ ਦੇ ਨਾਗਰਿਕਾਂ ਨੂੰ, ਭਾਰਤ ਨੂੰ ਸਹਿਣੇ ਪਏ ਆਜ਼ਾਦੀ ਪ੍ਰਾਪਤ ਕਰਨ ਲਈ? ਆਓ ਅੱਜ ਅਸੀਂ ਇਸ ਵਿਸ਼ੇ ਬਾਰੇ ਕੁਝ ਨਾਗਰਿਕਾਂ ਤੋਂ ਜਾਣਕਾਰੀ ਪ੍ਰਾਪਤ ਕਰਦੇ ਹਾਂ। ਸਭ ਤੋਂ ਪਹਿਲਾਂ ਕੁਝ ਸਕੂਲੋਂ ਆਉਂਦੇ ਵਿਦਿਆਰਥੀਆਂ ਕੋਲ ਚੱਲਦੇ ਹਾਂ। ਹੈਲੋ।
ਹੈਲੋ।
ਮੈਂ ਰਿਪੋਰਟਰ ਅਨੁਰੀਤ ਤੁਹਾਡਾ ਸਾਡੇ ਚੈਨਲ ਟੂਡੇ ਨਿਊਜ਼ ਤੇ ਸਵਾਗਤ ਕਰਦੀ ਹਾਂ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ।
ਮੇਰਾ ਨਾਮ ਜਸਪ੍ਰੀਤ ਕੌਰ ਹੈ।
ਤੁਸੀਂ ਕਿਹੜੀ ਜਮਾਤ ਦੇ ਵਿਦਿਆਰਥੀ ਹੋ?
ਅਸੀਂ 10ਵੀਂ ਜਮਾਤ ਦੇ ਵਿਦਿਆਰਥੀ ਹਾਂ।
ਤੁਹਾਨੂੰ ਪਤਾ ਹੈ ਕੱਲ੍ਹ ਪੂਰੇ ਦੇਸ਼ ਵਿੱਚ ਕੀ ਹੈ?
ਹਾਂਜੀ, ਕੱਲ੍ਹ ਤਾਂ ਛੁੱਟੀ ਹੈ।
ਹਾਂਜੀ, ਕੱਲ੍ਹ ਤਾਂ ਛੁੱਟੀ ਹੈ।
ਹਾਂਜੀ, ਛੁੱਟੀ ਤਾਂ ਬਿਲਕੁਲ ਹੈ, ਪਰ ਛੁੱਟੀ ਕਿਉਂ ਹੈ? ਛੁੱਟੀ ਦਾ ਕਾਰਨ ਕੀ ਹੈ?
ਇਹ ਨਹੀਂ ਪਤਾ ਹੈ।
ਪਤਾ ਨਹੀਂ।
ਦੇਖੋ, ਜਦੋਂ ਤੁਹਾਨੂੰ ਇਹ ਨਹੀਂ ਪਤਾ ਵੀ ਛੁੱਟੀ ਦਾ ਕਾਰਨ ਕੀ ਹੈ, ਛੁੱਟੀ ਵਾਲੇ ਦਿਨ ਤੁਸੀਂ ਫਿਰ ਕੀ ਕਰੋਗੇ?
ਮੈਂ ਤਾਂ ਕੱਲ੍ਹ ਸਾਰਾ ਦਿਨ ਖੇਡਾਂਗੀ।
ਮੈਂ ਕੱਲ੍ਹ ਸਾਰਾ ਦਿਨ ਖੇਡਾਂਗੀ ਤੇ ਘੁੰਮਾਂਗੀ।
ਧੰਨਵਾਦ। ਮੈਨੂੰ ਇਹ ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਹੈ ਕਿ ਸਾਡੇ ਦੇਸ਼ ਦੇ ਵਿਦਿਆਰਥੀ ਨਹੀਂ ਜਾਣਦੇ ਕੱਲ੍ਹ ਨੂੰ ਸਾਡਾ ਆਜ਼ਾਦੀ ਦਿਹਾੜਾ ਹੈ। ਆਓ ਕੁਝ ਹੋਰ ਵਿਦਿਆਰਥੀਆਂ ਕੋਲ ਚੱਲਦੇ ਹਾਂ, ਜਿਹੜੇ ਕਿ ਸ਼ਾਇਦ ਕਾਲਜ ਦੇ ਵਿਦਿਆਰਥੀ ਹਨ। ਹੈਲੋ।
ਹੈਲੋ।
ਮੈਂ ਰਿਪੋਰਟਰ ਅਨੁਰੀਤ ਤੁਹਾਡਾ ਸਾਡੇ ਚੈਨਲ ਟੂਡੇ ਨਿਊਜ਼ ਤੇ ਸਵਾਗਤ ਕਰਦੀ ਹਾਂ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜੱਸ ਹੈ।
ਮੇਰਾ ਨਾਮ ਮਹਿਕ ਹੈ।
ਤੁਹਾਨੂੰ ਪਤਾ ਹੈ ਕੱਲ੍ਹ ਨੂੰ ਪੂਰੇ ਦੇਸ਼ ਵਿੱਚ ਕੀ ਹੈ?
ਕੱਲ੍ਹ ਨੂੰ ਕੀ ਹੈ?
ਕੱਲ੍ਹ ਨੂੰ ਤਾਂ ਛੁੱਟੀ ਆ।
ਹਾਂਜੀ, ਛੁੱਟੀ ਹੈ, ਪਰ ਛੁੱਟੀ ਬਹੁਤ ਖਾਸ ਦਿਨ ਲਈ, ਬਹੁਤ ਇਤਿਹਾਸਿਕ ਦਿਨ ਲਈ ਹੈ।
ਇਹ ਨਹੀਂ ਪਤਾ।
ਕੱਲ੍ਹ ਨੂੰ ਤਾਂ ਆਮ ਦਿਨਾਂ ਵਾਂਗ ਛੁੱਟੀ ਆ।
ਨਹੀਂ ਜੀ, ਆਮ ਦਿਨਾਂ ਵਾਂਗ ਛੁੱਟੀ ਨਹੀਂ। ਚਲੋ ਇਹ ਦੱਸੋ, ਤੁਹਾਨੂੰ ਇਹ ਤਾਂ ਨਹੀਂ ਪਤਾ ਵੀ ਛੁੱਟੀ ਕਿਉਂ ਹੈ, ਪਰ ਛੁੱਟੀ ਵਾਲੇ ਦਿਨ ਤੁਸੀਂ ਕਰਨਾ ਕੀ ਹੈ?
ਕਰਾਂਗੇ ਕੀ, ਆਰਾਮ ਕਰਾਂਗੇ।
ਹਾਂਜੀ, ਆਰਾਮ ਕਰਾਂਗੇ।
ਇਸ ਤੋਂ ਬਿਨਾਂ ਤੁਸੀਂ ਕੁਛ ਵੀ ਨਹੀਂ ਜਾਣਦੇ?
ਨਹੀਂ, ਚਲ ਸਾਨੂੰ ਜਾਣ ਦਿਓ।
ਮੈਨੂੰ ਇਹ ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਹੈ ਕਿ ਸਾਡੇ ਦੇਸ਼ ਦੇ ਵਿਦਿਆਰਥੀ ਨਹੀਂ ਜਾਣਦੇ ਕੱਲ੍ਹ ਨੂੰ ਸਾਡਾ ਆਜ਼ਾਦੀ ਦਿਹਾੜਾ ਹੈ। ਆਓ ਕੁਝ ਹੋਰ ਨਾਗਰਿਕਾਂ ਤੋਂ ਜਾਣਕਾਰੀ ਪ੍ਰਾਪਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਰਿਪੋਰਟਰ ਅਨੁਰੀਤ ਤੁਹਾਡਾ ਸਾਡੇ ਚੈਨਲ ਟੂਡੇ ਨਿਊਜ਼ ਤੇ ਸਵਾਗਤ ਕਰਦੀ ਹਾਂ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨਵਨੀਤ ਕੌਰ ਹੈ।
ਤੁਸੀਂ ਇੱਥੇ ਕੀ ਕੰਮ ਕਰਦੇ ਹੋ?
ਜੀ, ਮੈਂ ਇੱਥੇ ਇੱਕ ਅਧਿਆਪਕ ਹਾਂ।
ਜਿਵੇਂ ਤੁਹਾਨੂੰ ਪਤਾ ਹੈ, ਕੱਲ੍ਹ ਨੂੰ ਸਾਡੇ ਪੂਰੇ ਦੇਸ਼ ਵਿੱਚ ਕੌਮੀ ਪੱਧਰ ਤੇ ਛੁੱਟੀ ਹੈ। ਛੁੱਟੀ ਦਾ ਕਾਰਨ ਜਾਣਦੇ ਹੋ?
ਜੀ ਹਾਂ, ਕੱਲ੍ਹ ਨੂੰ 15 ਅਗਸਤ ਹੈ।
ਹਾਂਜੀ, 15 ਅਗਸਤ ਬਿਲਕੁਲ ਹੈ, ਪਰ 15 ਅਗਸਤ ਵਾਲੇ ਦਿਨ ਕੀ ਹੋਇਆ ਸੀ?
ਜੀ, ਇਸ ਦਿਨ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਸੀ।
ਹਾਂਜੀ, ਆਜ਼ਾਦੀ ਮਿਲੀ ਸੀ, ਤੁਸੀਂ ਬਿਲਕੁਲ ਠੀਕ ਕਿਹਾ, ਪਰ ਆਜ਼ਾਦੀ ਕਿਵੇਂ ਮਿਲੀ ਸੀ ਅਤੇ 15 ਅਗਸਤ ਕਿਵੇਂ ਮਨਾਇਆ ਜਾਂਦਾ ਹੈ? ਆਜ਼ਾਦੀ ਪ੍ਰਾਪਤ ਕਰਨ ਲਈ ਕਿੰਨੀਆਂ ਸ਼ਹੀਦੀਆਂ ਹੋਈਆਂ, ਕਿੰਨੇ ਦੁੱਖ ਤਸੀਹੇ ਭਾਰਤ ਦੇ ਨਾਗਰਿਕਾਂ ਨੂੰ ਸਹਿਣੇ ਪਏ?
ਜੋ ਸਭ ਤੇ ਮੈਨੂੰ ਨਹੀਂ ਪਤਾ, ਬਸ ਇੰਨਾ ਪਤਾ ਹੈ ਕੱਲ੍ਹ ਨੂੰ 15 ਅਗਸਤ ਨੂੰ ਆਜ਼ਾਦੀ ਮਿਲੀ ਸੀ।
ਧੰਨਵਾਦ। ਮੈਨੂੰ ਦੱਸਦੇ ਹੋਏ ਖੁਸ਼ੀ ਹੋਈ ਕਿ ਦੇਸ਼ ਦੇ ਅਧਿਆਪਕ ਜਾਣਦੇ ਹਨ ਕੱਲ੍ਹ ਨੂੰ ਸਾਨੂੰ ਆਜ਼ਾਦੀ ਮਿਲੀ ਸੀ, ਪਰ ਉਹ ਇਹ ਨਹੀਂ ਜਾਣਦੇ ਆਜ਼ਾਦੀ ਕਿਵੇਂ ਮਿਲੀ ਸੀ, ਕਿੰਨੀਆਂ ਸ਼ਹੀਦੀਆਂ ਹੋਈਆਂ ਅਤੇ ਹੋਰ ਆਜ਼ਾਦੀ ਪ੍ਰਾਪਤ ਕਰਨ ਲਈ ਕਿੰਨੇ ਦੁੱਖ ਤਸੀਹੇ ਭਾਰਤ ਨੂੰ ਸਹਿਣੇ ਪਏ। ਆਓ ਹੁਣ ਅਸੀਂ ਇੱਕ ਬਾਜ਼ਾਰ ਵੱਲ ਚੱਲਦੇ ਹਾਂ, ਉੱਥੇ ਜਾ ਕੇ ਕੁਝ ਨਾਗਰਿਕਾਂ ਤੋਂ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਮੈਂ ਰਿਪੋਰਟਰ ਅਨੁਰੀਤ ਤੁਹਾਡਾ ਸਾਡੇ ਚੈਨਲ ਟੂਡੇ ਨਿਊਜ਼ ਤੇ ਸਵਾਗਤ ਕਰਦੀ ਹਾਂ। ਤੁਹਾਡਾ ਕੀ ਨਾਮ ਹੈ?
ਜੀ, ਮੇਰਾ ਨਾਮ ਅਮਰਜੀਤ ਹੈ।
ਤੁਸੀਂ ਇੱਥੇ ਕੀ ਕੰਮ ਕਰਦੇ ਹੋ?
ਜੀ, ਇਹ ਦੁਕਾਨ ਹੈ ਆਪਣੀ, ਮੈਂ ਇਸ ਦੁਕਾਨ ਦਾ ਮਾਲਿਕ ਹਾਂ।
ਤੁਹਾਨੂੰ ਪਤਾ ਹੀ ਹੈ, ਕੱਲ੍ਹ ਪੂਰੇ ਦੇਸ਼ ਵਿੱਚ ਕੌਮੀ ਪੱਧਰ ਤੇ ਛੁੱਟੀ ਹੈ।
ਹਾਂਜੀ।
ਤੁਹਾਨੂੰ ਪਤਾ ਹੈ ਛੁੱਟੀ ਕਿਉਂ ਹੈ, ਕੀ ਕਾਰਨ ਹੈ?
ਹਾਂਜੀ, ਕੱਲ੍ਹ ਨੂੰ 15 ਅਗਸਤ ਹੈ ਅਤੇ ਆਪਣਾ ਕੋਈ ਇਤਿਹਾਸਿਕ ਦਿਨ ਮੰਨਿਆ ਜਾਂਦਾ ਹੈ।
ਹਾਂਜੀ, ਤੁਸੀਂ ਬਿਲਕੁਲ ਠੀਕ ਕਿਹਾ, ਕੱਲ੍ਹ 15 ਅਗਸਤ ਹੈ। ਕੱਲ੍ਹ ਨੂੰ ਕੋਈ ਨਹੀਂ, ਕੱਲ੍ਹ ਸੱਚੀ ਬਹੁਤ ਵੱਡਾ ਇਤਿਹਾਸਿਕ ਦਿਨ ਹੈ। ਪਰ ਇਹ ਇਤਿਹਾਸਿਕ ਦਿਨ ਕਿਹੜਾ ਹੈ?
ਚਲੋ ਜੀ, ਮੈਨੂੰ ਇੰਨਾ ਨਹੀਂ ਪਤਾ, ਹੁਣ ਗ੍ਰਾਹਕਾਂ ਦਾ ਟਾਈਮ, ਹੁਣ ਤੁਸੀਂ ਜਾਓ।
ਮੈਨੂੰ ਇਹ ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਕਿ ਦੇਸ਼ ਦੇ ਨਾਗਰਿਕ ਵੀ ਨਹੀਂ ਜਾਣਦੇ ਕੱਲ੍ਹ ਨੂੰ ਸਾਡਾ ਆਜ਼ਾਦੀ ਦਿਹਾੜਾ ਹੈ। ਆਓ ਇੱਕ ਕਲੋਨੀ ਵੱਲ ਚੱਲਦੇ ਹਾਂ, ਉੱਥੇ ਜਾ ਕੇ ਕੁਝ ਨਾਗਰਿਕਾਂ ਤੋਂ ਇਸ ਦਿਨ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ। ਅਸੀਂ ਕਲੋਨੀ ਵਿੱਚ ਆ ਚੁੱਕੇ ਹਾਂ। ਇੱਥੇ ਸਾਨੂੰ ਸਭ ਤੋਂ ਪਹਿਲਾਂ ਇੱਕ ਬਜ਼ੁਰਗ ਬੇਬੇ ਦਿਖ ਰਹੇ ਹਨ। ਇਹਨਾਂ ਕੋਲ ਚੱਲਦੇ ਹਾਂ ਤੇ ਜਾਣਕਾਰੀ ਪ੍ਰਾਪਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਭਾਈ। ਭਾਈ, ਤੂੰ ਕੌਣ ਆ?
ਬੇਬੇ ਜੀ, ਮੇਰਾ ਨਾਮ ਅਨੁਰੀਤ ਹੈ ਤੇ ਮੈਂ ਟੂਡੇ ਨਿਊਜ਼ ਚੈਨਲ ਤੋਂ ਆਈ ਹਾਂ। ਤੁਹਾਡਾ ਕੀ ਨਾਮ ਹੈ?
ਭਾਈ, ਮੇਰਾ ਨਾਮ ਤਾਂ ਤਾਰੋ ਆ, ਤਾਰੋ।
ਤੁਸੀਂ ਇੱਥੇ ਕੀ ਕੰਮ ਕਰਦੇ ਹੋ?
ਭਾਈ, ਮੈਂ ਤਾਂ ਝਾੜੂ ਲਗਾਉਣ ਦਾ ਕੰਮ ਕਰਦੀ ਆ।
ਤੁਸੀਂ ਕਿੰਨੀ ਕੁ ਪੜ੍ਹਾਈ ਕੀਤੀ ਹੈ?
ਮੈਂ ਤਾਂ ਭਾਈ ਪੰਜ ਕੇ ਪੜ੍ਹੀ ਆ।
ਬੇਬੇ ਜੀ, ਜਿਵੇਂ ਤੁਹਾਨੂੰ ਪਤਾ ਹੈ ਕੱਲ੍ਹ ਨੂੰ ਸਾਡਾ ਪੂਰੇ ਦੇਸ਼ ਨੂੰ ਕੌਮੀ ਪੱਧਰ 'ਤੇ ਛੁੱਟੀ ਹੈ, ਹੈ ਨਾ? ਤੁਹਾਨੂੰ ਪਤਾ ਹੈ ਛੁੱਟੀ ਦਾ ਕਾਰਨ ਕੀ ਹੈ?
ਹਾਂ ਭਾਈ, ਪਤਾ ਹੈ।
ਬੇਬੇ ਜੀ, ਮੈਨੂੰ ਤੇ ਸਾਡੇ ਦਰਸ਼ਕਾਂ ਨੂੰ ਇਸਦਾ ਕਾਰਨ ਜ਼ਰੂਰ ਦੱਸਿਓ।
ਹਾਂ ਭਾਈ, ਕੱਲ੍ਹ ਨੂੰ ਹੈਗਾ 15 ਅਗਸਤ, ਆਪਣੇ ਲਈ ਬੜਾ ਖਾਸ ਦਿਨ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਆਪਾਂ ਨੂੰ ਆਜ਼ਾਦੀ ਮਿਲੀ ਸੀ ਭਾਈ ਉਸ ਦਿਨ। ਇਹ ਦਿਨ ਭਾਈ ਤਿਉਹਾਰਾਂ ਵਾਂਗ ਮੰਨਿਆ ਜਾਂਦਾ ਹੈ ਅਤੇ ਸਰਕਾਰੀ ਛੁੱਟੀ ਵੀ ਹੁੰਦੀ ਆ। ਇਸ ਦਿਨ ਪ੍ਰਧਾਨ ਮੰਤਰੀ ਲਾਲ ਕਿਲ੍ਹੇ 'ਤੇ ਝੰਡਾ ਵੀ ਲਹਿਰਾਉਂਦੇ ਨੇ, ਆਪਣਾ ਰਾਸ਼ਟਰੀ ਗੀਤ ਵੀ ਹੁੰਦਾ ਆ। ਅਤੇ ਭਾਈ, ਮੈਂ ਤਾਂ ਟੀਵੀ ਟੂਵੀ 'ਤੇ ਦੇਖਿਆ ਸੀਗਾ, ਅਖਬਾਰ ਅਖਬੂਰ 'ਤੇ ਪੜ੍ਹਿਆ ਸੀ ਭਾਈ, ਤਾਂ ਮੈਂ ਤੈਨੂੰ ਦੱਸਿਆ ਹੁਣ।
ਤੁਸੀਂ ਬਿਲਕੁਲ ਠੀਕ ਜਵਾਬ ਦਿੱਤਾ। ਤੁਸੀਂ ਜੋ ਵੀ ਕਿਹਾ ਬਿਲਕੁਲ ਠੀਕ ਕਿਹਾ, ਪਰ ਹੁਣ ਸਾਨੂੰ ਤੇ ਮੇਰੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸੋ ਕਿ 15 ਅਗਸਤ ਸਾਨੂੰ ਕੀ ਸੰਦੇਸ਼ ਦਿੰਦਾ ਹੈ?
ਚੱਲ ਭਾਈ, ਮੈਨੂੰ ਇੰਨਾ ਨਹੀਂ ਪਤਾ, ਕੰਮ ਕਰ ਲੈਣ ਦੇ।
ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋਈ ਕਿ ਸਾਡੇ ਦੇਸ਼ ਦੇ ਉਹ ਬਜ਼ੁਰਗ ਬੇਬੇ ਜਿਹੜੇ ਕਿ ਪੁਰਾਣੀ ਪੀੜ੍ਹੀ ਹਨ, ਸਿਰਫ ਪੰਜ ਕੁ ਪੜ੍ਹੇ ਹਨ, ਉਹਨਾਂ ਨੂੰ ਸਾਡੇ ਦੇਸ਼ ਬਾਰੇ ਇੰਨੀ ਡੂੰਘੀ ਜਾਣਕਾਰੀ ਹੈ। ਅੱਜ ਅਸੀਂ ਇੱਕ ਪ੍ਰੋਗਰਾਮ ਕੀਤਾ ਜਿਸ ਵਿੱਚ ਅਸੀਂ ਵੱਖ-ਵੱਖ ਵਰਗਾਂ, ਵੱਖ-ਵੱਖ ਲੋਕਾਂ ਕੋਲ ਗਏ। ਸਭ ਤੋਂ ਪਹਿਲਾਂ ਸਕੂਲ ਦੇ ਬੱਚਿਆਂ ਕੋਲ ਜਿਹਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ, ਫਿਰ ਕਾਲਜ ਦੇ ਵਿਦਿਆਰਥੀਆਂ ਕੋਲ ਜਿਨ੍ਹਾਂ ਨੂੰ ਵੀ ਕੋਈ ਜਾਣਕਾਰੀ ਨਹੀਂ ਸੀ, ਫਿਰ ਇੱਕ ਅਧਿਆਪਕ ਕੋਲ ਜਿਹਨੂੰ ਥੋੜ੍ਹੀ ਮੋਟੀ ਜਾਣਕਾਰੀ ਸੀ ਪਰ ਪੂਰੀ ਜਾਣਕਾਰੀ ਨਹੀਂ ਸੀ, ਫਿਰ ਇੱਕ ਦੁਕਾਨਦਾਰ ਕੋਲ ਜਿਹਨੂੰ ਵੀ ਕੋਈ ਜ਼ਿਆਦਾ ਜਾਣਕਾਰੀ ਨਹੀਂ ਸੀ। ਫਿਰ ਅਸੀਂ ਗਏ ਇੱਕ ਬਜ਼ੁਰਗ ਬੇਬੇ ਕੋਲ ਜਿਨ੍ਹਾਂ ਨੂੰ ਪੂਰੀ ਜਾਣਕਾਰੀ ਸੀ ਅਤੇ ਜਿਨ੍ਹਾਂ ਨੇ ਸਾਨੂੰ ਸੰਖੇਪ ਵਿੱਚ ਦੱਸਿਆ ਕਿ ਸਾਨੂੰ ਆਜ਼ਾਦੀ ਕਿਵੇਂ ਮਿਲੀ ਸੀ, ਇਹ ਤਿਉਹਾਰ ਕਿਵੇਂ ਮਨਾਇਆ ਜਾਂਦਾ ਹੈ, ਰਾਸ਼ਟਰੀ ਗੀਤ ਗਾਇਆ ਜਾਂਦਾ ਹੈ, ਪ੍ਰਧਾਨ ਮੰਤਰੀ ਝੰਡਾ ਲਹਿਰਾਉਂਦੇ ਹਨ। ਇਸ ਪ੍ਰੋਗਰਾਮ ਰਾਹੀਂ ਅਸੀਂ ਇਹ ਸਿੱਖਦੇ ਹਾਂ ਕਿ ਸਾਨੂੰ ਆਉਣ ਵਾਲੀ ਪੀੜ੍ਹੀ, ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਉਹਨੂੰ ਜਾਗਰੂਕ ਕਰਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਸਾਡੀ ਨਵੀਂ ਪੀੜ੍ਹੀ ਸਾਡੇ ਦੇਸ਼ ਦੇ ਇਤਿਹਾਸਿਕ ਦਿਨਾਂ ਨੂੰ ਲੈ ਕੇ ਬਿਲਕੁਲ ਵੀ ਜਾਗਰੂਕ ਨਹੀਂ ਹੈ। ਧੰਨਵਾਦ।